ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਹਾਂ, ਬਹੁਤ ਵਧੀਆ ਡਾਕਟਰ, ਤੁਸੀਂ ਸੁਣਾਓ, ਠੀਕ ਹੈ?
ਹਾਂ ਵਧੀਆ ਵੀਰੇ, ਵਧੀਆ ਚੱਲਦਾ ਕੰਮ ਕਾਰ?
ਹਾਂ, ਕੰਮ ਬਹੁਤ ਵਧੀਆ ਚੱਲਦਾ ਬਾਈ।
ਠੀਕ ਹੈ। ਜਿਹੜੀ ਪਹਿਲਾਂ ਵੀਡੀਓ ਪਾਈ ਸੀ ਵਿਕ ਗਿਆ ਸੀ ਮਾਲ?
ਹਾਂ, ਬਹਿੜਾਂ ਆਪਣੀਆਂ ਹਮੇਸ਼ਾ ਅੱਧੇ ਘੰਟੇ 'ਚ ਹੀ ਵਿਕ ਗਈਆਂ ਸੀ। ਬਹੁਤ ਬੰਦੇ ਫੋਨ ਫਾਨ ਆਏ ਤਾਂ ਪਹਿਲੇ ਦੂਜੇ ਫੋਨ ਤੇ ਹੀ ਵਿਕ ਜਾਂਦੀਆਂ ਬਹਿੜਾਂ ਆਪਣੀਆਂ।
ਮੁੱਲ ਜਾਇਜ਼ ਸੀ ਹਨਾ?
ਮੁੱਲ ਡਾਕਟਰ ਜਾਇਜ਼ ਹੁੰਦੇ ਯਾਰ, ਆਪਾਂ ਪਹਿਲਾਂ ਮੁੱਲ ਹੀ ਨਹੀਂ ਵਾਲੇ ਕਰਦੇ। ਆਪਾਂ ਤਾਂ ਜਾਇਜ਼ ਮਾਇਜ਼ ਨੇ ਪਹਿਲਾਂ ਵੇਚ ਕੇ ਰਾਜੀ, ਕੋਈ ਵੱਡੇ ਮੁੱਲ ਨਹੀਂ ਕਰਦੇ ਆਪਾਂ ਵਾਲੇ।
ਠੀਕ ਹੈ ਬਾਈ।
ਹਾਂ।
ਨਾਮ ਤੇ ਐਡਰੈਸ ਬੋਲ ਦਿਓ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਨੇੜੇ ਪਿੰਡ ਬਾਈ?
ਨੇੜੇ ਡਾਕਟਰ ਤੋਂ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
9501433579।
ਠੀਕ ਹੈ ਬਾਈ।
ਬਾਕੀ ਇੱਕ ਡਾਕਟਰ ਗੱਲ ਹੋਰ ਆ, ਆਪਾਂ ਹਰੇਕ ਵੀਡੀਓ 'ਚ ਇਹ ਗੱਲ ਕਹਿੰਦੇ ਹਾਂ, ਹੁਣ ਬਹਿੜਾਂ ਆਪਣੀਆਂ ਸਾਰੀਆਂ ਲਿਆਂਦੀਆਂ ਹੁੰਦੀਆਂ। ਜਦੋਂ ਵੀ ਲੈਣੀ ਆ ਆਪਦੀ ਬੰਦਾ ਨਿਰਖ ਪਰਖ ਕੇ ਲੈ ਲਈ, ਮੈਨੂੰ ਚੰਗੀ ਲੱਗਦੀ ਹੈ ਨਾ ਲੱਗਦੀ ਹੈ। ਬਾਅਦ 'ਚ ਨਾ ਆਪਾਂ ਨੂੰ ਉਲਾਂਭਾ ਦੇਵੇ ਵੀ ਬਹਿੜ ਤੇਰੀ ਵੀਰੇ ਆਏ ਆ, ਜਾਓ ਆਪਦੀ ਆਪਣੇ ਘਰ ਘਰ ਦੀ ਗਾਰੰਟੀ ਆ। ਉਹ ਗੱਲ ਕੀ ਹੁਣ ਆਪਾਂ ਨੂੰ ਚੰਗੀ ਲੱਗੀ ਆਪਾਂ ਲੈ ਕੇ ਆਉਨੇ ਆ।
ਠੀਕ ਹੈ ਬਾਈ।
ਅਗਲੇ ਨੂੰ ਚੰਗੀ ਲੱਗਦੀ ਆ ਲੈ ਜੇ, ਨਹੀਂ ਚੰਗੀ ਲੱਗਦੀ ਰਹਿਣ ਦੇ।
ਠੀਕ ਹੈ ਬਾਈ।
ਹਾਂ, ਜਦੋਂ ਵੀ ਕੋਈ ਕਰਨਾ ਹੈ ਜਾਂ ਫੋਨ ਤੇ ਸਾਈ ਪਾਉਣੀ ਹੈ, ਕੁਝ ਵੀ ਕਰਨਾ ਹੈ, ਆਪਦੀ ਪਹਿਲਾਂ ਨਿਰਖ ਪਰਖ ਲੈ।
ਠੀਕ ਹੈ ਬਾਈ।
ਹਾਂ, ਬਾਅਦ ਚ ਆਪਾਂ ਉਲਾਂਭਾ ਨਹੀਂ ਲੈਣਾ ਹੁੰਦਾ, ਜਦੋਂ ਆਪਣੇ ਘਰੋਂ ਵਗ ਗਏ ਉਹ ਅਗਲੇ ਦੀ, ਆਪਣੀ ਨਹੀਂ। ਹਾਂ, ਆਪਣੇ ਘਰ ਘਰ ਦੀ ਗਾਰੰਟੀ ਆ, ਜਦੋਂ ਵੀ ਮਰਜ਼ੀ ਆ ਜਾਏ ਅਗਲੇ ਆਪਣੇ ਘਰੇ ਤਸੱਲੀ ਕਰਕੇ ਲੈ ਜੇ। ਜਦੋਂ ਗੇਟੋਂ ਬਾਹਰ ਵਗ ਗਈ ਅਗਲੇ ਦੀ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਹੁਣ ਗੱਲ ਕੀ ਆਪਾਂ ਲਿਆਉਣੇ ਆ, ਕੋਈ ਘਰ ਦੀਆਂ ਨਹੀਂ, ਜਿਵੇਂ ਮਾਲਕ ਕਹਿੰਦੇ ਆਪਾਂ ਉਵੇਂ ਕਹਿ ਕੇ ਦੇਣੀਆਂ ਹੁੰਦੀਆਂ। ਬਾਕੀ ਅਗਲੇ ਨੇ ਆਪਦੀ ਜੱਜਮੈਂਟ ਕਰ ਲੈਣੀ ਵੀ ਕਿੰਨਾ ਕੁ ਦੁੱਧ ਮੈਂ ਚਵਾ ਸਕਦਾ ਜਾਂ ਕਿੰਨਾ ਕੁ ਚੋ ਸਕਦਾ ਇਹ ਥੱਲੇ।
ਸਹੀ ਗੱਲ ਹੈ ਬਾਈ।
ਹਾਂ।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਬੈਠਦੀ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਹਫ਼ਤਾ 10 ਦਿਨ ਮੈਂ ਕਹਿ ਦਿਆਂ।
ਹਫ਼ਤਾ 10 ਦਿਨ।
ਹਾਂ।
ਬੱਚਾ ਕੀ ਹੈ ਮਗਰ?
ਮਗਰ ਵੱਛਾ ਡਾਕਟਰ।
ਬੱਚਾ ਹੈਗਾ, ਠੀਕ ਹੈ ਬਾਈ।
ਹਾਂ ਹਾਂ।
ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਮਾਲਕਾਂ ਨੇ ਤਾਂ ਆਪਾਂ ਨੂੰ ਕਿਹਾ ਹੈਗਾ 20 ਕਿਲੋ ਚੋਇਆ। ਆਪਾਂ ਮਨ ਤੜਕੇ ਦਾ 7 ਕਿਲੋ ਬੋਲਾ ਕੱਢਿਆ।
ਠੀਕ ਆ।
ਮੰਨ ਕੇ ਚੱਲ ਵੀ ਹਫ਼ਤਾ 10 ਦਿਨ ਹੋ ਗਏ ਉਹਨੂੰ ਸੂਈ ਨੂੰ, ਦੁੱਧ ਬਣਿਆ ਵਾ। ਤੇ ਉਹ ਰਾਤ ਦਾ ਉਪਰਾ ਕਰ ਗਈ, ਰਾਤ ਵੀ ਰੰਭੀ ਗਈ ਹੈ ਸਾਰੀ ਰਾਤ ਆ ਕੇ। ਕੱਲ ਆਥਣੀ ਆਈ ਆ, ਰੰਭੀ ਜਾਂਦੀ ਆ।
ਠੀਕ ਆ। ਠੀਕ ਆ ਬਾਈ।
ਹਾਂ।
ਠੰਡੀ ਸੀਲ ਆਉ?
ਪੂਰੀ ਡਾਕਟਰ ਆ, ਕੋਈ ਚੱਕਰ ਹੀ ਨਹੀਂ ਇਹਦਾ, ਜਿਵੇਂ ਮਰਜ਼ੀ ਬਹਿ ਜਾ ਲੈ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕਹਿੰਦੀ ਕੁਛ ਨੀ।
ਆਪਾਂ ਡਾਕਟਰ ਬਾਕੀ ਬੈਠ ਨਾ ਲੈਣੀ ਠੰਡੀ ਸੀ ਲਾ, ਗਰਮ ਤਾਂ ਆਪਾਂ ਬਹਿ ਨਹੀਂ ਲੈਂਦੇ। ਬਾਕੀ ਪਿਛਾਂਹ ਤੋਂ ਦਿਖਾ ਦੀ, ਥਣ ਲੇਵਾ ਦਿਖਾ ਦੇ ਮਾਰ ਕੇ।
ਆਰਡਰ ਦੇਖੋ ਬਾਈ, ਆਰਡਰ ਬੜਾ ਸੋਹਣਾ ਕਰਮ ਵਾਲੀ।
ਹਾਂ, ਬਾਕੀ ਨਾਰਾਂ ਨੂਰਾਂ ਦੇਖੋ ਡਾਕਟਰ। ਲਓ ਲੈ, ਬਾਕੀ ਡਾਕਟਰ ਨਾ ਲੇਵਾ ਠੋਸ ਆ, ਕੋਈ ਐ ਨਹੀਂ ਕਹਿੰਦੇ ਵੀ ਟੁੱਟਮਾ ਟੱਟਮਾ।
ਲੇਵਾ ਕਮਾਲ ਆ ਹਨਾ।
ਹਾਂ, ਬਾਕੀ ਮੂਹਰੋਂ ਦਿਖਾ ਦੀ, ਨਾਰਾਂ ਨੂਰਾਂ ਦੇਖੋ।
ਸਹੀ ਗੱਲ ਆ ਬਾਈ।
ਥਣਾਂ ਦੇ ਲੈ।
ਕਿਆ ਬਾਤ ਆ, ਨਾੜਾਂ ਬੜੀਆਂ ਚੰਗੀਆਂ।
ਲੈ ਥਣ ਦੇਖੋ, ਬਾਹਲਾ ਡਾਕਟਰ ਥਣ ਚੰਗਾ, ਮੁੱਠੀ ਵਾਲਾ ਹੈ, ਗੁਲਾਬੀ ਥਣ ਹੈ, ਪੂਰਾ ਮੁੱਠੀ ਦਾ ਥਣ ਹੈ ਡਾਕਟਰ, ਜਿਹੜਾ ਮਰਜ਼ੀ ਵਜੇ ਪੂਰਾ ਮੁੱਠੀ ਥਣ ਆਉਂਦਾ।
ਮੁੱਠੀ ਵਾਲਾ ਥਣ ਹੈ ਚਾਰੇ ਵਿੱਥੀ ਤੇ।
ਬਾਕੀ ਨਾੜਾਂ ਨੂੜਾਂ ਦੇਖੋ, ਬੇਂਜ ਬਹੁਤ ਹੈ।
ਸਹੀ ਗੱਲ ਆ ਬਈ।
ਬਾਕੀ ਤੂੰ ਵੀ ਡਾਕਟਰ ਨਾ ਪੱਕੇ ਲੇਵੇ ਦੇ ਆ, ਕੋਈ ਟੁੱਟਵੇਂ ਲੇਵੇ ਦੀ ਵਹਿੜ ਨਹੀਂ ਇਹ।
ਵੱਡੀ ਨਾੜ ਦੇਖੋ ਦੁੱਧ ਵਾਲੀ ਬਈ, ਬਹੁਤ ਚੰਗੀ ਆ, ਦੁੱਧ ਵਾਕਈ ਚੰਗਾ ਪਾ ਦੂਗੀ।
ਹਾਂ, ਦੁੱਧ ਡਾਕਟਰ ਮੇਰੇ ਹਿਸਾਬ ਨਾਲ ਲੱਗਦਾ ਆ ਬੰਦੇ ਥੋੜੀ ਜਿਹੀ ਕੇਅਰ ਘੱਟ ਸੀ, ਇਹ ਬੰਦੇ ਸੇਵਾ ਵਾਲੇ ਕੋਲ। ਬਾਕੀ ਦੁੱਧ 25-26 ਕਿਲੋ ਵੀ ਚਾਹੀਦੀ ਹੈ।
ਹੂੰ ਹੂੰ ਹੂੰ
ਵਹਿੜ ਨਾ ਸਾਫ ਸੁਥਰੀ ਬਹੁਤ ਹੈ। ਬਾਕੀ ਤੁਹਾਨੂੰ ਨਸਲ ਨੁਸਲ ਦਿਖਾ ਦੀ ਸਮਾ ਕੇ, ਜਾਤ ਕੁਆਲਿਟੀ ਨਸਲ ਬਹੁਤ ਹੈ। ਆ ਥੋੜ੍ਹੀਆਂ ਆਪਾਂ ਝਾਂਜਰਾਂ ਪਾ ਦੀਆਂ, ਝਾਂਜਰਾਂ ਦਾ ਕਰਦੀ ਆ ਮਾੜਾ ਜਿਹਾ।
ਸਹੀ ਗੱਲ ਆ ਬਈ।
ਹਾਂ, ਊਂ ਕੋਈ ਚੱਕਰ ਨਹੀਂ, ਬਾਹਲਾ ਨਹੀਂ ਆਇਆ ਚੰਗਾ ਡਾਕਟਰ ਲੇਵਾ ਲੂਵਾ।
ਢਾਂਚਾ ਬਹੁਤ ਚੰਗਾ ਹਨਾ, ਢਾਂਚਾ ਕਮਾਲ ਦਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੈੱਕ ਕਰ ਲਓ ਬਈ, ਅਡਰ ਕਮਾਲ ਦਾ, ਨਾੜਾਂ ਬਹੁਤ ਚੰਗੀਆਂ ਲੇਵੇ।
ਹਾਂ, ਬਾਕੀ ਡਾਕਟਰ ਊਂ ਦਿਖਾ ਦੇ ਨਸਲ ਨੁਸਲ ਖੜਨੀ ਖੁੜਨੀ ਬੈਠ ਦੀ ਬਹੁਤ ਚੰਗੀ ਹੈ।
ਸਹੀ ਸਹੀ ਗੱਲ ਆ ਬਈ, ਸਹੀ ਗੱਲ।
ਸਾਰੇ ਪਾਸੇ ਦਿਖਾ ਦੇ, ਬੂਥੀ ਬਾਥੀ ਦੇ ਡਾਕਟਰ ਤੇ ਕੁਆਲਿਟੀ ਦੇ ਬੈਠ ਦੀ ਬਹੁਤ ਨਜਾਇਜ਼ ਚੰਗੀ ਹੈ ਡਾਕਟਰ ਬੈਠ।
ਫੇਸ ਬੜਾ ਪਿਆਰਾ ਹਨਾ। ਸਹੀ, ਠੀਕ ਆ ਬਾਈ।
ਬਾਕੀ ਲੇਵਾ 400 ਦਿਖਾ ਦੇ ਪੂਰੇ ਹੱਥਾਂ ਨੂੰ ਡਾਕਟਰ, ਬਣ ਵੀ ਬਹੁਤ ਜਾਣਾ ਬੈਠ ਨੇ। ਹਾਈ ਦਾ ਤੜਕੇ ਦਾ ਟਾਈਮ ਆ।
ਮੁੱਲ ਜਾਇਜ਼ ਹੋ?
ਮੁੱਲ ਡਾਕਟਰ ਆਪਾਂ ਬਾਹਲੇ ਦਾ ਕਰਦੇ ਨਹੀਂ ਹੁੰਦੇ, ਮੁੱਲ ਆਪਣੇ ਜਾਇਜ਼ ਹੁੰਦੇ ਆ ਪਹਿਲਾਂ ਵੀ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ, ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ।
ਹਾਂ
ਤੇ ਇਧਰੋਂ ਨਾੜਾਂ ਨੂੜਾਂ ਦਿਖਾਉਂਦੇ ਆ ਬਾਈ, ਕਮਾਲ ਦੀਆਂ ਨੇ ਨਾੜਾਂ ਨੂੜਾਂ, ਦੇਖੋ ਲੇਵੇ ਤੇ ਨਾੜਾਂ ਨੂੜਾਂ ਬਹੁਤ ਆ ਹਨਾ ਬਾਈ।
ਬਾਈ ਡਾਕਟਰ ਇੱਕ ਗੱਲ ਹੋਰ ਹੈ, ਬਹਿ ਜਿੱਧਰ ਦੀ ਮਰਜ਼ੀ ਜਾਈ, ਇਹਨੇ ਕਰਮਾਈ ਨੇ ਕਹਿਣਾ ਤਾਂ ਕੁਛ ਹੈ ਹੀ ਨਹੀਂ।
ਹੂੰ ਹੂੰ ਲੈ ਬਾਈ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਭੋਰਾ ਨੀ।
ਲੈ ਲੈ ਹਾਂ, ਬਾਕੀ ਨਾੜਾ ਨੂੜਾ ਦੋਨੇ ਪਾਸੇ ਬਹੁਤ ਆ। ਬਾਕੀ ਡਾਕਟਰ ਮਗਰ ਮੂਹਰ ਦਾ ਲੇਵਾ ਲੈ ਦਿਖਾ ਦੇ ਪਿਛਾਂਹ ਤੂੰ ਵੀ ਲੈ।
ਲੈ ਬਾਈ, ਕਿਆ ਬਾਤ ਆ, ਲੇਵੇ ਦੀ ਫੀਡਿੰਗ ਬੜੀ ਚੰਗੀ ਆ ਨਾ।
ਲੈ ਬਾਹਲੀ ਚੰਗੀ ਹੈ ਡਾਕਟਰ। ਬਾਕੀ ਲੇਵਾ ਦੇ ਤਾਂ ਤੋਂ ਦੇ ਕਿੰਨਾ ਹੈ, ਬਾਕੀ ਲੇਵੇ ਤੇ ਨਾੜਾਂ ਮਗਰ ਵੀ ਬਹੁਤ ਹੈ। ਹਜੇ ਹੱਥਾਂ ਨੂੰ ਬਹਿਰ ਦੇ ਬਣ ਬਹੁਤ ਜਾਣਾ ਡਾਕਟਰ।
ਸਹੀ ਗੱਲ ਆ ਬਾਈ, ਬਣ ਬਹੁਤ ਜਾਣਾ ਸਹੀ।
ਇਹਦਾ ਮਾਲਕ ਕੋਈ ਵੀ ਆ ਬੰਦੇ ਦਾ ਨਾ ਬਹਿਰ ਨਹੀਂ ਮਾੜੀ ਹੁੰਦੀ, ਮਾਲਕ ਹੀ ਮਾੜਾ ਹੋ ਜਾਂਦਾ।
ਹੂੰ
ਜਿਵੇਂ ਜਿਵੇਂ ਬਹਿਰ ਦੀ ਹੁਣ ਮੰਨ ਕੇ ਚੱਲ ਆਪਾਂ ਚੋਣ ਚਵਾ ਕਰਾਂਗੇ, ਬਹਿਰ ਉਵੇਂ ਹੀ ਬਣ ਜਾਣਾ। ਧਾਰਾਂ ਧੂਰਾਂ ਆਪਾਂ ਮਾਰ ਕੇ ਦਿਖਾ ਦਿਆਂਗੇ ਮਾਰ ਕੇ।
ਹੂੰ ਠੀਕ ਹੈ।
ਹਾਂ
ਚੰਗੀ ਆ ਬਾਈ ਵੈੜ, ਸੁਨੱਖੀ, ਅਡਰ ਕਮਾਲ ਦਾ, ਥਣ ਬਹੁਤ ਚੰਗਾ ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਆ, ਗੁਲਾਬੀ ਥਣ।
ਡਾਕਟਰ ਭਲਾ ਚਾਰ ਸਪੇਰ ਦੀ ਬੈਠਿਆ ਫਿਰ ਹਿੱਲਣਾ ਤਾਂ ਹੈ ਹੀ ਨਹੀਂ ਇਹਨੇ ਯਾਰ। ਲੈ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਨੇ ਆ ਇਹਦੇ।
ਮਾਰ ਦੋ, ਮਾਰ ਦੇ ਬਈ ਧਾਰਾਂ, ਕੋਈ ਚੱਕਰ ਹੀ ਨਹੀਂ। ਚਵਾਈ ਬਹੁਤ ਚੰਗੀ ਆ ਨਾ।
ਡਾਕਟਰ ਚੋਣ ਦੇ ਆ ਸੱਚੀ ਵਾਕਈ ਚੰਗਾ ਲੈ। ਲੈ
ਚਵਾਈ ਦੇਖੋ ਬਈ, ਲੈ ਚਵਾਈ ਬੜੀ ਚੰਗੀ ਆ ਯਾਰ, ਕਿਆ ਬਾਤ ਆ।
ਡਾਕਟਰ ਚੋਣ ਸਿਰ ਤੇ ਬਹਿਰ ਦਾ ਦੇਖਣਾ ਹੁੰਦਾ, ਲੈ ਚੋਣ ਦੇ।
ਲੈ ਬਾਈ, ਕਿੰਨੀਆਂ ਕੁ ਧਾਰਾਂ ਮਾਰੀਆਂ, ਲੈ ਗਲਾਸ ਦੁੱਧ ਦਾ ਮਰਿਆ ਕੱਢ ਕੇ, ਚਵਾਈ ਚੋਣ ਨਿਬੜਦਾ ਹਨਾ ਇਹਦਾ।
ਡਾਕਟਰ ਚੋਣ ਦਾ ਬਹੁਤ ਚੰਗਾ ਲੈ।
ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨੀ।
ਡਾਕਟਰ ਗੱਲ ਕਹਿੰਦੇ ਜਿਹੜੇ ਵੀਡੀਓ ਧਾਰਾਂ ਮਾਰਦੇ ਆ ਵਿੱਚ ਤਾਂ ਕਿ ਆਪਣੇ ਕੋਲ ਧਾਰ ਵੀ ਨਹੀਂ ਮਾਰਦੇ, ਕਹਿਣਗੇ ਧਾਰਾਂ ਤਾਂ ਆਪਾਂ ਪਹਿਲਾਂ ਹੀ ਦੇਖ ਲੈਂਦਾ ਬੰਦਾ ਵੀਡੀਓ ਤੇ।
ਹੂੰ ਹੂੰ
ਬਾਕੀ ਜਿਹੜਾ ਬੰਦਾ ਟ੍ਰੇਨਡ ਹੈ ਉਹਦਾ ਵੀਡੀਓ ਦੇ ਧਾਰਾਂ ਦੇਖ ਕੇ ਦੱਸ ਦਿੰਦਾ ਬਹਿਰ ਦੁੱਧ ਵਾਲੀ ਇੱਕ ਦੂਜੀ ਹੈ। ਲੈ ਆਓ
ਠੀਕ ਆ ਬਾਈ। ਲੈ ਬਾਈ, ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਲੈ ਬਾਈ।
ਦੁੱਧ ਡਾਕਟਰ ਦੱਸਦਾ ਵੀ ਤੁਰਿਆ ਜਾਂਦਾ ਹੈ। ਬਾਕੀ ਡਾਕਟਰ ਲੇਵਾ ਮਗਰ ਮੂਹਰ ਦਾ ਕੋਈ ਐ ਨਹੀਂ, ਕੋਈ ਹਿੱਲਣਾ ਨਹੀਂ, ਚੜਨਾ ਨਹੀਂ ਜਮੀ।
ਸਹੀ ਗੱਲ ਆ।
ਬਾਕੀ ਤੂੰ ਦਿਖਾ ਦੀ ਨਾੜਾਂ ਨੂੰ, ਹੁਣ ਦੇ ਬਹਿਰ ਥਣ ਕੱਢਿਆ ਡਾਕਟਰ।
ਹੂੰ ਹੂੰ ਲੈ ਬਾਈ,
ਲਓ ਥਣ ਦੇਖ ਪੂਰਾ ਮੁੱਠਿਆ, ਉਧਰ ਦਿਖਾ ਦੀ ਸਮਾਰ ਕੇ ਥਣ ਦੋਨੇ ਪਾਸੇ ਦਿਖਾ ਦੇ, ਐ ਮਗਰੋਂ ਦਿਖਾ ਦੇ, ਲੇਵਾ ਮਗਰੋਂ ਵੀ ਬਹੁਤ ਸੋਹਣਾ ਹੈ ਲੈ।
ਸਹੀ ਗੱਲ ਆ ਬਾਈ ਹਨਾ, ਥਣ ਦੇਖੋ ਯਾਰ।
ਪੂਰਾ ਚੰਗਾ ਥਣ ਹੈ ਡਾਕਟਰ।
ਕਿਆ ਬਾਤ ਆ, ਮੁੱਠੀ ਵਾਲਾ ਥਣ।
ਹਾਂ, ਇਧਰੋਂ ਵੀ ਦਿਖਾ ਦੇ ਸਮਾਰ ਕੇ ਥਣ ਤੋਂ ਦੋਨੇ ਪਾਸੇ ਡਾਕਟਰ, ਥਣ ਬਹੁਤ ਕੰਮ ਦਾ ਲੱਗਿਆ।
ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ, ਕਿਆ ਬਾਤ ਆ।
ਲੈ ਹਾਂ, ਐ ਮਗਰ ਦੀ ਵਜ੍ਹਾ ਡਾਕਟਰ ਨਿਆਣਾ ਪਾਉਣਾ ਪਾਲੀ, ਬਾਕੀ ਮੂੰਹ ਕੁਆਲਿਟੀ ਦਿਖਾ ਡਾਕਟਰ, ਜਾਤ ਦੇ ਬੈੜ ਦੀ, ਜਾਤ ਡਾਕਟਰ ਬਾਹਲੀ ਹੈ ਬੈੜ ਦੀ, ਬਾਕੀ ਨਾ ਡਾਕਟਰ ਕੁਆਲਿਟੀ ਬੈੜੀ ਦੁੱਧ ਦਿੰਦੀ ਹੈ, ਦੇਖ ਲੈ।
ਫੇਸ ਬੜਾ ਚੰਗਾ ਯਾਰ ਹਨਾ। ਮੈਂ ਕਹਿੰਦਾ ਕਿਆ ਵਾ, ਸਹੀ ਗੱਲ ਆ ਬਾਈ, ਕੁਆਲਿਟੀ ਦੇਖੋ ਬੈੜ ਦੀ ਬਹੁਤ ਚੰਗੀ।
ਲੈ ਹਾਂ, ਦੋਨੇ ਪਾਸੋਂ ਦਿਖਾ ਦੀ, ਬੰਤਰ ਬੁੰਤਰ ਬਹੁਤ ਚੰਗੀ ਹੈ ਡਾਕਟਰ ਦਾ।
ਸਹੀ ਗੱਲ ਆ ਬਾਈ, ਸੂਈ ਸਵਾਈ ਆ ਬਾਈ, ਦੁੱਧ ਤੇ ਆਈ ਵੀ ਆ, ਕੱਦ ਵੱਡ।
ਬਾਕੀ ਡਾਕਟਰ ਆਏ ਆ ਯਾਰ, ਹੁਣ ਜਾਨਵਰ ਪੱਛੀ ਚੰਗੀ ਮੰਨ ਕੇ ਚੱਲ, ਬਹਿਰ ਆਪ ਬਹੁਤ ਸਾਫ ਸੁਥਰੀ ਹੈ, ਅੰਗ ਦੇਖ, ਬੂਥੀ ਬਾਥੀ ਦੇਖ ਡਾਕਟਰ,
ਫੇਸ ਦੇ, ਫੇਸ ਬੜਾ ਪਿਆਰਾ ਹਨਾ।
ਬਾਹਲੀ ਡਾਕਟਰ ਜਾਤ ਹੈ ਯਾਰ, ਬੰਦੇ ਕੋਈ ਨਾ ਬੰਦੇ ਕੋ ਬਹਿਰਾ ਬਹੁਤ ਟੌਪ ਦੇ। ਬਾਕੀ ਲੇਵੇ ਤੋਂ ਦੱਸ ਦਿਆ ਡਾਕਟਰ, ਦੁੱਧ 20 ਕਿਲੋ ਆਪਾਂ ਕਹਿ ਦਈਏ, ਕੋਈ ਬਾਹਲਾ ਨਹੀਂ ਬਹਿੜ ਨੂੰ, ਦੁੱਧ 25-26 ਕਿਲੋ ਹੀ ਚਵਾ ਦੂ ਬਹਿੜ।
ਬਾਹਲਾ ਨੀ ਗਾ ਹਨਾ। ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ।
ਮੁੱਲ ਡਾਕਟਰ ਫੋਨ ਤੇ ਕਰਾਂਗੇ ਜਾਇਜ਼, ਆਪਾਂ ਮੁੱਲ ਨਹੀਂ ਬਾਹਰੇ ਕਰਦੇ, ਮੁੱਲ ਪਹਿਲਾਂ ਵੀ ਜਾਇਜ਼ ਹੁੰਦੇ ਆਪਣੇ।
ਮੁੱਲ ਪਹਿਲਾਂ ਵੀ ਜਾਇਜ਼ ਹੀ ਹੁੰਦੇ, ਆਰਡਰ ਕਮਾਲ ਆ ਬਾਈ।
ਹਾਂ,
ਅੱਗੇ ਬਾਈ 2 ਨੰਬਰ ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ, ਅਜੇ ਬੰਨ ਕੰਨੀਆਂ ਖੜੀਆਂ ਇਹਦੀਆਂ ਦੰਦਾਂ ਦੀਆਂ।
ਓਕੇ, ਕਿੰਨੇ ਦਿਨ ਲੈਂਦੀ ਆ ਇਹ?
ਹਾਂ, ਇਹ ਡਾਕਟਰ ਮੰਨ ਕੇ ਚੱਲੋ ਵੀ ਹਫ਼ਤੇ ਤੋਂ ਆਸੇ ਪਾਸੇ ਵੀ ਹਫ਼ਤਾ ਵੀ 10 ਦਿਨ ਵੀ ਲੈ ਜੇ। ਬੱਚੀ ਚੰਗੇ ਦੁੱਧ ਮੰਨ ਕੇ ਜਿਹਤੋਂ ਲਈ ਉਹਨਾਂ ਨੇ 25-26 ਕਿਲੋ ਚੋਇਆ ਦੱਸਿਆ ਪਹਿਲਣ ਥੱਲਿਓ।
ਕੀ ਰਿਕਾਰਡ ਆ ਦੁੱਧ ਦਾ? ਠੀਕ ਆ।
ਕੁਆਲਿਟੀ ਦੇ ਡਾਕਟਰ ਇਹਦੀ ਵੀ ਦੇ, ਜਾਤ ਦੇ ਡਾਕਟਰ, ਦੋਨਾਂ ਵੇਲੇ ਦੀ ਜਾਤ ਕੁਆਲਿਟੀ ਵਾਲੀਆਂ।
ਫੇਸ ਬੜਾ ਪਿਆਰਾ ਯਾਰ ਹਨਾ, ਫੇਸ ਦੇਖੋ, ਫੇਸ ਬਹੁਤ ਚੰਗਾ।
ਹੁਣ ਮੰਨ ਗਰਮੀ ਦੇ ਹਿਸਾਬ ਨਾਲ ਟਾਈਮ ਤਾਂ ਲੰਘ ਗਿਆ ਗਰਮੀ ਦਾ, ਹੁਣ ਤਾਂ ਠੰਡ ਚੱਲ ਪੈਣੀ, ਹੁਣ ਗਾਈਆਂ ਦਾ ਸਮਾਂ ਹੀ ਹੋਣਾ।
ਹੁਣ ਰੁੱਤ ਗਾਈਆਂ ਦੀ ਆ, ਸਹੀ ਗੱਲ ਆ ਬਾਈ, ਮੌਸਮ ਜਿਹੜਾ ਠੰਡਾ ਹੋ ਗਿਆ ਹੁਣ ਹਨਾ।
ਹਾਂ, ਹੁਣ ਸਮਾਂ ਹੀ ਹੋਣਾ ਗਾਈਆਂ ਦਾ, ਹੁਣ ਮੌਸਮ ਠੰਡਾ ਹੋ ਗਿਆ ਡਾਕਟਰ, ਦੁੱਧ ਹੀ ਹੁਣ ਦੇਣਾ ਬਹਿੜਾ ਨਹੀਂ ਆ।
ਸਹੀ ਗੱਲ ਆ ਭਾਈ। ਤੋਰਾ ਤਾਰਾ ਦੇਖੋ, ਕੱਚੀ ਕੱਚੀ ਆ, ਢਿੱਲਾਂ ਬਹੁਤ ਦਿਖਾਉਂਦੀ ਆ ਬਾਈ।
ਡਾਕਟਰ ਕੱਚੀ ਆ ਬਹਿਰ ਅਜੇ ਬਣ ਕੇ, ਜਿਹਦੇ ਨਾ ਆਪਾਂ ਮੰਨ ਕੇ ਚੱਲ ਨਾਲ ਜਾਂ ਵੀਡੀਓ ਪਵਾਉਣੀ ਹੁੰਦੀ ਆ ਪਵਾ ਦਿੰਨੇ ਆ, ਨਹੀਂ ਤਿਆਰੀ 'ਚ ਵੀਡੀਓ ਪਾਉਣੀ ਫੇਰ ਦੱਸੂ। ਬਾਹਰ ਸਮਾ ਕੇ ਦਿਖਾ ਦੇ ਥਣ ਥੂਣ ਦਿਖਾ, ਨਾੜਾਂ ਦਿਖਾ ਦੇ ਵਿੱਚ
ਨਾੜਾਂ ਯਾਰ ਬਹੁਤ ਚੰਗੀਆਂ ਹਨਾ, ਕੋਈ ਨੀ ਉੱਥੇ ਦਿਖਾ ਦਿੰਦੇ ਬਾਈ ਕੋਈ ਨੀ।
ਬਹੁਤ ਡਾਕਟਰ ਚੰਗੀਆਂ ਨਾੜਾਂ। ਹਾਂ, ਕੋਈ ਚੱਕਰ ਨਹੀਂ, ਥੋੜਾ ਕੈਮਰੇ ਤੋਂ ਜਾਗਦੀ ਆ।
ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਬਹੁਤ ਚੰਗਾ ਬਾਈ। ਬਸ ਕੱਲੀ ਕੱਚੀ ਕੱਚੀ ਆ, ਦਸ ਦਿਨ ਲੈਂਦੀ ਆ, ਢਿੱਲਾਂ ਦੇ।
ਉਹ ਡਾਕਟਰ ਐ ਹੁੰਦਾ ਯਾਰ ਵੀ ਨਾਲ ਦੂਜੀਆਂ ਬਹਿਰਾਂ ਦੇ ਨਾਲ ਜਾਂ ਵੀਡੀਓ ਪਵਾ ਦਿੰਨੇ ਆ। ਹਾਂ, ਬਾਕੀ ਨਾੜਾਂ ਨੂੜਾਂ ਦਿਖਾ ਦੇ ਪਿੱਛੇ।
ਨਾੜਾਂ ਦੇਖੋ, ਨਾੜਾਂ ਬਹੁਤ ਨੇ ਹਨਾ ਕਰਮ ਵਾਲੀ ਦੇ।
ਹਾਂ, ਨਾੜਾਂ ਬਹੁਤ ਆ। ਬਾਕੀ ਡਾਕਟਰ ਵੱਡੀ ਗੱਲ ਕੀ ਲੈ, ਊਂ ਕਰਦੀ ਆ ਸੀਲ ਠੰਡੀ ਬਹੁਤ ਆ। ਲੈ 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 ਲੈ, ਜਮੇ ਨੀ ਕੋ ਕਹਿਣਾ ਡਾਕਟਰ ਨੇ ਬਹਿਰ ਨੇ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਜਾ, ਕਹਿੰਦੀ ਗਰਮ ਵਾਲੀ ਕੁਛ ਨੀ।
ਲੈ ਲੈ, ਬਹੁਤ ਆ ਡਾਕਟਰ, ਬਾਕੀ ਕੁਆਲਿਟੀ ਬਹੁਤ ਆ, ਚੌਂਕ ਚੌਂਕ ਦੇ ਡਾਕਟਰ, ਮੂੰਹ ਮੱਥਾ ਦਿਖਾ ਦੇ ਬਹਿਰ ਮਾਰ ਕੇ।
ਠੰਡੀ ਠੰਡੀ ਬਹੁਤ ਆ ਨਾ। ਕੱਦ ਵੀ ਯਾਰ ਬਹੁਤ ਆ ਯਾਰ, ਕੱਦ ਵੀ ਕੋਈ ਛੋਟਾ ਨਹੀਂ ਹਨਾ।
ਲੈ, ਕੱਦ ਵੀ ਬਹੁਤ ਆ, ਰੰਗਵਾਜ ਵੀ ਬਹੁਤ ਚੰਗਾ, ਤੇ ਕੁਆਲਿਟੀ ਵਾਲੀ ਆ ਬੈੜ ਦੀ ਡਾਕਟਰ।
ਫੇਸ ਦੇਖੋ, ਫੇਸ ਬੜਾ ਪਿਆਰਾ, ਕੁਆਲਿਟੀ ਬਹੁਤ ਆ ਨਾ ਵੈ।
ਬਾਕੀ ਡਾਕਟਰ ਐ ਨਾ ਸੰਭੀ ਪਲੀ ਆ ਬੰਦੇ ਦੀ, ਕਾਰਗਿਲ ਦੀ ਫੀਡ ਫੂਡ ਪਾਈ ਵੀ ਆ, ਪੂਰਾ ਦੁੱਧ ਵੀ ਬਹਿੜਾਂ ਤਾਂ ਹੀ ਕੱਢਣਾ।
ਅੱਛਾ।
ਦੇਖ ਲੈ, ਇਧਰੋਂ ਵੀ ਦਿਖਾ ਦੇ ਵਿਸ਼ਾਂ ਤੋਂ।
ਲੇਵਾ ਦੇ ਕੱਚੀ ਕੱਚੀ ਆ ਬਸ, ਬਾਨਾ ਵੜ ਨੇ ਬਹੁਤ।
ਹਾਂ, ਜਾਤ ਨਸਲ ਦਿਖਾ ਦੇ, ਚਾਰ ਚੁਫੇਰੋਂ ਦਿਖਾ ਦੇ, ਕੋਈ ਪਾਸਾ ਰਹਿ ਨਾ ਜਾਵੇ ਬੈੜ ਦਾ, ਬੰਦਾ ਵਿੱਚ ਕਹਿੰਦਾ ਮੈਨੂੰ ਦਿਖਾਓ।
ਸਹੀ। ਸਹੀ ਗੱਲ।
ਬਾਕੀ ਡਾਕਟਰ ਹੋਰ ਆ ਵੱਡੀ ਗੱਲ ਕੀ ਹੈ, ਲੈ ਕਹਿਣਾ ਕੁਛ ਨਹੀਂ, ਠੰਡੀ ਸੀਲ ਵਾਧੂ ਆ, ਜਿੱਧਰ ਦੀ ਮਰਜ਼ੀ ਬਹਿ ਜੀ। ਲੈ ਲੈ, ਇਹਦਾ ਕੈਮਰੇ ਤੋਂ ਜਗਦੀ ਆ, ਕਹਿੰਦੀ ਕੁਛ ਵੀ ਨਹੀਂ, ਜਮਾ ਜਮਾ ਹੀ ਨਹੀਂ ਕਹਿੰਦੀ।
ਲੈ ਬਈ ਇੱਧਰ ਦੀ ਬਹਿ ਜਾ ਤਾਂ ਕਹਿੰਦੀ ਕੁਛ ਨੀ ਹਨਾ।
ਬਾਕੀ ਡਾਕਟਰ ਚਮਕ ਦਮਕ ਵਹਿੜ ਦੀ ਬਾਹਲੀ ਹੈ। ਲੈ।
ਸਹੀ।
ਇਹ ਲੇਵੇ ਢਿੱਲਾਂ ਢੁੱਲਾਂ ਦੇਖ ਡਾਕਟਰ।
ਬਹੁਤ ਢਿੱਲਾਂ ਪਈਆਂ ਹਨਾ।
ਲੈ।
ਲੈ ਆ ਸਾਰੇ ਵਾਲ ਕੱਢ ਕੇ।
ਹਾਂ ਯਾਰ ਡਾਕਟਰ ਵਾਲ ਕੱਢ ਕੇ ਸੂਣਾ ਇਹਨੇ।
ਲੈ ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੇ ਵਾਲ ਕੱਢ ਕੇ ਨਾ।
ਜਦੋਂ ਪੂਰੀ ਤਿਆਰੀ ਤੇ ਆ ਗਈ ਨਾ ਵਹਿੜ ਨੇ ਬਣਨੇ ਫੇਰ ਆ ਡਾਕਟਰ।
ਬਣਨਾ ਹੀ ਫੇਰ ਆ। ਲੈ।
ਲਓ।
ਕੱਚੀ ਕੱਚੀ ਆ। ਲੈ ਥਣ ਦੇਖੋ, ਬਹੁਤ ਚੰਗਾ ਬਾਈ।
ਬਹੁਤ ਚੰਗਾ ਡਾਕਟਰ ਥਣ ਆ ਵਹਿੜ, ਬਾਕੀ ਥੋੜਾ ਕੈਮਰੇ ਤੋਂ ਜ਼ਰੂਰ ਜੱਕਦੀ ਆ।
ਸਹੀ ਗੱਲ ਆ ਬਾਈ।
ਹਾਂ, ਕਹਿਣਾ ਡਾਕਟਰ ਜਮੀ ਨਹੀਂ ਕੁਛ। ਲੈ।
ਓਕੇ।
ਲੈ, ਜਿੱਧਰ ਦੀ ਮਰਜ਼ੀ ਬਾਈ ਜੀ, ਥੱਲੇ ਹਿੱਲਣਾ ਤਾਂ ਇਹਨੇ ਹੈ ਹੀ ਨਹੀਂ।
ਮੁੱਲ ਜਾਇਜ਼ ਹੋ?
ਮੁੱਲ ਡਾਕਟਰ ਆਪਾਂ ਜਾਇਜ਼ ਕਰਾਂਗੇ, ਕੱਚੀ ਦੇ ਹਿਸਾਬ ਨਾਲ ਮੁੱਲ ਅੱਜ ਜਾਇਜ਼ ਹੋਣਗੇ। ਜਿੱਦੇ ਤਿਆਰੀ ਹੋਊਗੀ ਉਹਦੇ ਵਹਿੜ ਦਾ ਮੁੱਲ ਤੈਨੂੰ ਵੀ ਪਤਾ ਵੀ ਹੋਰ ਹੋਣਾ।
ਸਹੀ ਗੱਲ ਆ ਬਾਈ।
ਇਹਦਾ ਕੱਚੀ ਕੱਚੀ ਦਾ ਮੁੱਲ ਹੈ।
ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੀ।
ਦੋਨੇ ਡਾਕਟਰ ਟੌਪ ਦੀਆਂ ਵਹਿੜਾਂ, ਜਾਤ ਕੁਆਲਿਟੀ ਵਾਲਿਆਂ, ਕੋਈ ਐ ਨਹੀਂ ਵੀ ਦੋਗਲੀ ਨਹੀਂ ਕਹਿ ਸਕਦਾ ਵਹਿੜ ਨੂੰ ਕੋਈ ਵੀ।
ਠੀਕ ਆ।
ਦੋਨੇ ਰੰਗ ਪ੍ਰਿੰਟ ਦਿਖਾ ਦੇ, ਬਾਕੀ ਇਹ ਤਾਜੀ ਸੂਈ ਆ, ਉਹ ਗੱਭਣ ਹੈ।
ਹਾਂ ਬਾਈ, ਧੰਨਵਾਦ।